ਜ਼ਮੀਨ ਅਸੀਂ ਕਹਿੰਦੇ ਹਾਂ ਕਰੋੜ ਦਾ ਕਿੱਲਾ ਹੋ ਗਿਆ, ਇਹ ਲਾਲਸਾ ਹੀ ਸਾਨੂੰ ਜ਼ਮੀਨ ਵੇਚਣ ਵੱਲ ਤੋਰਦੀ ਹੈ ਕਿ ਕੋਈ ਕਿਸੇ ਕਿੱਲੇ ਦੀ ਬੋਲੀ ਹੋਈ ਆ ਚੰਡੀਗੜ੍ਹ, ਬੋਲੀ ਤੇ ਵਿਕਿਆ ਉਹ, ਪਤਾ ਨਹੀਂ 50 ਕਰੋੜ ਤੋਂ ਉੱਪਰ ਵਿਕਿਆ ਕੁਛ ਜਾ ਕੇ, ਹੈ ਨਾ।
ਹੂੰ ਹੂੰ ਜੀ, ਓਕੇ, ਹੂੰ
ਇਹ ਲਾਲਸਾ ਜਦੋਂ ਅਸੀਂ ਸੁਣਦੇ ਹਾਂ ਕਿ ਫਲਾਣੇ ਦਾ ਕਰੋੜ ਦਾ ਕਿੱਲਾ, ਇਹੀ ਥਾਟ ਸਾਨੂੰ ਜ਼ਮੀਨਾਂ ਵੇਚਣ ਵੱਲ ਤੋਰਦਾ।
ਹੂੰ।
ਇਹ ਮਾੜਾ, ਇਹ ਥਾਟ ਨਹੀਂ ਹੋਣਾ ਚਾਹੀਦਾ।
ਕਾਰਨ ਕੀ ਹੈ? ਸਾਨੂੰ ਪੈਸਾ ਸਾਂਭਣਾ ਨਹੀਂ ਆਉਂਦਾ ਫਿਰ ਜਦ ਵਿਕ ਗਈ?
ਦੇਖੋ, ਉਹ ਤਾਂ ਹੈ ਹੀ, ਅਸੀਂ ਕਿਹੜਾ ਬਿਜ਼ਨਸਮੈਨ ਲੋਕ ਹਾਂ, ਅਸੀਂ ਖੇਤੀ ਬੱਟੇ ਵਾਲੇ ਬੰਦੇ ਹਾਂ ਯਾਰ।
ਹਾਂ
ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀਰ, ਇੱਕ ਬੰਦਾ ਸਾਈਕਲ ਚਲਾਉਣਾ ਜਾਣਦਾ, ਤੁਸੀਂ ਉਹਨੂੰ ਇੱਕਦਮ ਸਾਈਕਲ ਤੋਂ ਲਾਹ ਕੇ ਮਰਸਡੀ 'ਚ ਫੜਾ ਦਵੋ, ਉਹ ਕੀ ਕਰੂਗਾ?
ਜੀ, ਹਾਂ, ਹੂੰ, ਬਿਲਕੁਲ ਬਿਲਕੁਲ।
ਉਹ ਭੰਨੂਗਾ ਨਾ ਉਹਨੂੰ, ਉਹ ਮਾਰੂਗਾ ਕਿਸੇ ਨੂੰ, ਆਪਣਾ ਨੁਕਸਾਨ ਕਰਾਊ ਨਾਲੇ ਦੂਜੇ ਦਾ ਕਰੂ।
ਹੂੰ ਹੂੰ
ਯਾਰ ਸਾਡੇ ਲੋਕ ਬਿਜ਼ਨਸ ਮਾਈਂਡਡ ਥੋੜ੍ਹੀ ਨੇ, ਹੁਣ ਹੋ ਗਏ ਆ, ਇਹ ਚਲੋ ਫਰਕ ਪੈ ਗਿਆ, ਪਰ ਅਸੀਂ ਆ ਜਿਵੇਂ ਆਪਾਂ ਕਹਿ ਦਈਏ ਦਸਾਂ ਨੌਹਾਂ ਦੀ ਕਮਾਈ ਕਰਨ ਵਾਲੇ ਲੋਕ, ਜਿਨ੍ਹਾਂ ਨੂੰ ਆਪਾਂ ਕਹਿੰਦੇ ਹੱਡ ਭੰਨਵੀਂ ਮਿਹਨਤ ਕਰਨ ਵਾਲੇ ਲੋਕ, ਅਸੀਂ ਉਹ ਆ।
ਹੂੰ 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 ਹੂੰ
ਸਾਨੂੰ ਮਿਹਨਤ ਕਰਨ ਲਈ ਜ਼ਮੀਨ ਤਾਂ ਚਾਹੀਦੀ ਹੈ ਨਾ। ਸਾਡੇ ਤੋਂ ਜ਼ਮੀਨਾਂ ਸਾਨੂੰ ਕਰੋੜਾਂ ਦੇ ਲਾਲਚ ਦਿਖਾ ਕੇ ਜ਼ਮੀਨਾਂ ਖੋਹੀ ਜਾਂਦੇ ਨੇ ਸਾਡੇ।
ਹੂੰ
ਉਹ ਜ਼ਮੀਨਾਂ ਖੋਹੰਦੇ ਸਾਡੇ ਲੋਕ ਅਲਝ ਜਾਂਦੇ ਨੇ ਲਾਲਚ ਵੀ ਅੱਛਾ ਇੰਨੇ ਪੈਸੇ ਮਿਲਣਗੇ ਸਾਨੂੰ, ਬਾਪੂ ਆਪਾਂ ਤਾਂ ਐ, ਬਾਪੂ ਆਪਾਂ ਐ ਤਾਂ ਐ।
ਹਾਂ,
ਉਹ ਨਾ ਪੈਸਾ ਰਹਿੰਦਾ ਕੋਲ, ਕਿਉਂਕਿ ਜੇ ਸਾਂਭਣਾ ਹੀ ਨਹੀਂ ਆਉਂਦਾ ਕੀ ਕਰਾਂਗੇ ਆਪਾਂ?
ਹੂੰ ਹਾਂ।
ਮੰਨ ਕੇ ਚੱਲੋ ਬਹੁਤੇ ਲੋਕ ਕੀ ਕਰਦੇ ਨੇ, ਕੋਠੀ ਬਣਾ ਲਈ ਵੱਡੀ ਸਾਰੀ, ਬੜੀਆਂ ਬੜੀਆਂ ਗੱਡੀਆਂ ਲੈ ਲਈਆਂ, ਤੇ ਉਹ 5-7 ਸਾਲ ਕੋਈ ਉਧਰ ਨੂੰ ਚਲਿਆ ਗਿਆ ਫੂੰ ਫੂੰ ਕਰਦਾ, ਕੋਈ ਫੂੰ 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 ਕਰਦਾ ਉਧਰ ਨੂੰ ਲੱਗ ਗਿਆ, ਕੋਈ ਮੁੰਡਾ ਨਸ਼ੇ 'ਚ ਲੱਗ ਗਿਆ।
ਆ ਵੱਡੀਆਂ ਗੱਡੀਆਂ, ਹਾਂ,
ਬਹੁਤਾ ਪੈਸਾ, ਮੈਂ ਗੱਲ ਕਰਦਾ ਹੁੰਦਾ ਸੀ ਆਪਣੇ ਭਰਾ ਨਾਲ ਰਸਤੇ 'ਚ ਕਿ ਬਹੁਤਾ ਪੈਸਾ ਹਮੇਸ਼ਾ ਤੁਹਾਨੂੰ ਔਗਣਾਂ ਵੱਲ ਨੂੰ ਤੋਰ ਦਿੰਦਾ, ਤੁਹਾਡੇ 'ਚ ਮਾੜੀਆਂ ਚੀਜ਼ਾਂ ਪੈਦਾ ਹੋ ਜਾਂਦੀਆਂ ਨੇ, ਤੁਹਾਡੇ 'ਚ ਮਾੜੇ ਔਗਣ ਤੁਹਾਡੇ ਜਿਵੇਂ ਕਹਿ ਦਈਏ ਵੀ ਜਾਗ ਪੈਂਦੇ ਨੇ।
ਹੂੰ ਹੂੰ
ਜੇ ਅਸੀਂ ਤੰਗੀ 'ਚ ਰਹਾਂਗੇ ਨਾ, ਅਸੀਂ ਘੱਟ ਪੈਸੇ 'ਚ ਰਹਾਂਗੇ, ਅਸੀਂ ਆਪਣੀ ਸਿਹਤ ਵੀ ਤਕੜੀ ਰੱਖਾਂਗੇ, ਕਿਉਂਕਿ ਸਾਨੂੰ ਫਿਕਰ ਹੁੰਦਾ।
ਮਤਲਬ ਜਦੋਂ ਪੈਸਾ ਆਉਂਦਾ ਉਹ ਆਪਦੇ ਨਾਲ ਬਹੁਤਾ ਕੁਝ ਹੋਰ ਵੀ ਲੈ ਕੇ ਆਉਂਦਾ, ਇਕੱਲਾ ਨਹੀਂ ਆਉਂਦਾ।
ਇੱਕ ਆਪਾਂ ਬੈਠੇ ਗੱਲ ਕਰਦੇ ਸੀ ਨਾ, ਹਰੇਕ ਚੀਜ਼ ਦੇ ਦੋ ਪੱਖ ਨੇ, ਇੱਕ ਚੰਗਾ ਇੱਕ ਮਾੜਾ।
ਹਾਂ,
ਐਦਾਂ ਹੀ ਪੈਸਾ ਵੀ ਹੈ, ਉਹਦੇ ਦੋ ਪੱਖ ਨੇ, ਇੱਕ ਚੰਗਾ ਵੀ ਹੈ ਇੱਕ ਮਾੜਾ ਵੀ।
ਹੂੰ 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 ਹੂੰ
ਜਿਹੜਾ ਤਾਂ ਉਹਨੂੰ ਸੰਭਾਲ ਗਿਆ, ਸੰਭਾਲਣ ਵਾਲੇ ਤਾਂ ਥੋੜ੍ਹੇ ਹੀ ਹੁੰਦੇ। ਦੇਖੋ ਆ ਚੰਡੀਗੜ੍ਹ ਦੇ ਨਾਲ ਲੱਗਦੇ ਪਿੰਡਾਂ ਨੇ ਜ਼ਮੀਨਾਂ ਵੇਚੀਆਂ ਸੀ ਜਦੋਂ ਪਹਿਲਾਂ ਪਹਿਲਾਂ ਬੂਮ ਆਇਆ ਜ਼ਮੀਨਾਂ ਦਾ।
ਹੂੰ। ਵੇਚੀ, ਬਿਲਕੁਲ ਬਿਲਕੁਲ।
ਉਹ ਲੋਕਾਂ ਤੋਂ ਅੱਜ ਪੁੱਛ ਕੇ ਦੇਖੋ ਜਾ ਕੇ ਪੁਆਧੀਆਂ ਤੋਂ, ਉਹ ਕਹਿੰਦੇ ਯਾਰ ਸਾਡੀਆਂ ਤਾਂ ਸਸਤੀਆਂ ਹੀ ਚੰਗੀਆਂ ਸੀ, ਕਮ ਸੇ ਕਮ ਸਾਡੇ ਨਿਆਣੇ ਤਾਂ ਬਚੇ ਹੋਏ ਸੀ।
ਹੂੰ ਹੂੰ।
ਸੋ ਬਹੁਤੇ ਆਹ ਦਿਖਾਵਾ ਜਿਹੜਾ ਚੱਲਦਾ ਵੀ ਕਰੋੜ ਦਾ ਕਿੱਲਾ, 2 ਕਰੋੜ ਦਾ ਕਿੱਲਾ, ਮੈਂ ਥਾਟ ਨੂੰ ਵਧੀਆ ਥਾਟ ਨਹੀਂ ਮੰਨਦਾ।
ਉਦੋਂ ਜਿਵੇਂ ਤੁਸੀਂ ਗੱਲ ਕਰੀ ਆ ਬਈ ਪੁਆਧੀਆਂ ਵੇਲੇ ਦੀ, ਉਹ ਜਦੋਂ ਉਹ ਪੈਲੀਆਂ ਵਿਕੀਆਂ, ਕਹਿੰਦੇ ਕੋਈ 5-5 ਕਰੋੜ ਨੂੰ, 3-3 ਕਰੋੜ ਨੂੰ ਕਿੱਲਾ ਉਦੋਂ ਵਿਕਿਆ, ਉਹਨੇ ਵੇਚਿਆ ਵੀ, ਪਰ ਉਸ ਤੋਂ ਬਾਅਦ ਕਹਿੰਦੇ ਪੈਸਾ ਨਹੀਂ ਸਮਾਂ ਕਿਸੇ ਤੋਂ, ਕਿਉਂਕਿ ਉਹ ਜੇ ਉਹਨਾਂ ਦੀ ਜ਼ਮੀਨਾਂ ਦੇ ਵਿੱਚ ਜਿਹੜਾ ਵੀ ਕੁਝ ਬਣਿਆ ਉੱਥੇ ਹੀ 10-10 ਹਜ਼ਾਰ ਤੇ ਮੁੜ ਕੇ ਨੌਕਰੀਆਂ ਕਰਦੇ ਵੀ ਮਿਲੇ।
ਹਾਂਜੀ ਹਾਂਜੀ,
ਬਹੁਤੇ ਐਸੇ ਪਰਿਵਾਰ ਵੀ ਨੇ ਜਿਹੜੇ ਤਰਾਸਦੀ ਦੱਸਦੇ ਨੇ ਵੀ ਆਹ ਦੁਕਾਨ।
ਹਾਂ ਬਿਲਕੁਲ। ਇਹ ਕਹਿਣ ਦੀ ਗੱਲ ਨਹੀਂ, ਇਹ ਲੋਕਾਂ ਨੇ ਪ੍ਰਤੱਖ ਦੇਖਿਆ।
ਹੂੰ ਹਾਂ, ਬਿਲਕੁਲ।
ਉਹਨਾਂ ਦੀ ਉਹ ਜ਼ਮੀਨ ਸੀ, ਉਹਦੇ ਤੇ ਪਲਾਜ਼ਾ ਬਣਿਆ, ਉਹਨਾਂ ਨੇ ਵੇਚੀ ਸੀ, ਤੇ ਉਹਨਾਂ ਦਾ ਹੀ ਮੁੰਡਾ ਉਹਦੇ ਮੂਹਰੇ ਸਿਕਿਉਰਿਟੀ ਗਾਰਡ ਖੜਾ।
ਹੂੰ ਹਾਂ।
ਕਹਿਣ ਦਾ ਮਤਲਬ ਕਿਉਂ ਖੜਾ?
ਹਾਂ।
ਪੈਸਾ ਇੱਕਦਮ ਆਇਆ, ਸਾਂਭਣ ਦੀ ਜਾਂਚ ਹੈ ਨਹੀਂ ਸੀ ਤੇ ਉਹ ਖਤਮ ਹੋ ਗਿਆ ਪੈਸਾ।
ਹੂੰ। ਹੂੰ। ਹੂੰ।
ਆ ਜਿਹੜੀ ਆਪਾਂ ਪਹਿਲਾਂ ਨਹੀਂ ਗੱਲ ਕਰਕੇ ਹਟੇ, ਆ ਕੰਪਨੀਆਂ ਸਾਨੂੰ ਦਿਖਾ ਕੇ ਵੀ ਬ੍ਰਾਂਡ ਬ੍ਰਾਂਡ, ਸਾਡੇ ਤੋਂ ਪੈਸਾ ਖੋਹ ਲੈਂਦੀਆਂ ਨੇ।
ਹੂੰ। ਖੋਹ ਲੈਂਦੀਆਂ।
ਭੋਲੇ ਬੰਦਿਆਂ ਨੂੰ ਜਿੱਧਰ ਨੂੰ ਮਰਜ਼ੀ ਤੋਰ ਲਓ, ਸਾਡੇ ਤੋਂ ਪੈਸੇ ਖੋਹ ਲੈਂਦੇ ਨੇ ਉਹ, ਅਸੀਂ ਫੇਰ ਉਸੇ ਦਲਦਲ 'ਚ ਆ ਕੇ ਫਸ ਜਾਂਦੇ ਹਾਂ।
ਹੂੰ।
ਸੋ ਕਿਸੇ ਵੀ ਕੀਮਤ ਤੇ ਜ਼ਮੀਨ ਨਾ ਵੇਚੋ।
ਹੁਣ
ਮੇਰੇ ਨਾਲ ਮੇਰਾ ਭਰਾ ਸੀ, ਅਸੀਂ ਜਦ ਹੁਣ ਗੱਲ ਮੈਂ ਇਹਨੂੰ ਇਹ ਗੱਲ ਕਰ ਆਉਂਦੇ ਹੋਏ ਅਸੀਂ ਗੱਲ ਕਰਦੇ ਸੀ, 10 ਸਾਲਾਂ ਤੱਕ, ਬਹੁਤੀ ਦੂਰ ਨਹੀਂ, ਮੈਂ ਤੁਹਾਨੂੰ 10 ਕੁ ਸਾਲ ਹੀ ਕਹਿਣਾ ਬਾਈ, 5-4 ਕਿੱਲਿਆਂ ਵਾਲਾ ਵੀ ਰਾਜਾ ਹੋਊ।
ਜੀ। ਹੂੰ। ਹੂੰ। ਕੋਈ ਸ਼ੱਕ ਨਹੀਂ।
ਜਿਹੜੇ ਜ਼ਮੀਨਾਂ ਸਾਂਭ ਗਏ ਨਾ, ਉਹ ਰਾਜੇ ਹੋਣਗੇ ਆਉਣ ਵਾਲੇ ਟਾਈਮ 'ਚ।
ਹੂੰ।
ਇਹ ਮੁੱਲ ਹੋਊ ਜ਼ਮੀਨ ਦਾ। ਸਾਡੇ ਬੱਚੇ ਜਿਹੜੇ ਅੱਜ ਹੁੱਬ ਕੇ ਕਹਿੰਦੇ ਨੇ ਨਾ ਮੈਂ ਕਰੋੜ ਦਾ ਕਿੱਲਾ ਵੇਚਿਆ, 2 ਕਰੋੜ ਦਾ, ਬੱਚੇ ਉਹਨਾਂ ਦੇ ਜੁੱਤੀਆਂ ਮਾਰਨਗੇ ਵੀ ਬਸ ਤੁਸੀਂ ਕਰੋੜ ਦਾ ਹੀ ਕਿੱਲਾ ਵੇਚਤਾ ਉਦੋਂ।
ਹੂੰ।
ਇਹ ਕੀਮਤ ਹੋਊ ਜ਼ਮੀਨ ਦੀ।
ਹੂੰ।
ਵੱਡੇ ਜਿਹੜੇ ਕਾਰਪੋਰੇਟ ਘਰਾਣੇ ਨੇ, ਉਹਨਾਂ ਦਾ ਫੁੱਲ ਬਟਾ ਫੁੱਲ ਜ਼ੋਰ ਆ ਕਿ ਜਿੰਨੀ ਜ਼ਮੀਨ ਖੋਹ ਸਕਦੇ ਆ ਉਨੀ ਖੋਹ ਲਓ, ਲੈ ਲਓ ਜਿੰਨੀ ਲੈ ਹੁੰਦੀ।